waheguru. ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨਾ ਜੀ। waheguru ਜੀ ਕਾ khalsa, ਸ੍ਰੀ waheguru ਜੀ ਕੀ ਫਤਿਹ। ਪਰਮਾਤਮਾ ਨੇ ਬਣਾਇਆ ਮਨੁੱਖ ਦਾ ਤਨ ਅਤੇ ਮਨ। ਤਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਸ਼ਮਸ਼ਾਨ ਘਾਟ ਵਿੱਚ। ਮਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਜਦੋਂ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ, ਪਾਤਸ਼ਾਹ ਹੋ ਜਾਂਦਾ, ਭਗਤ ਹੋ ਜਾਂਦਾ ਹੈ। ਮਨੁੱਖ ਜਿਸ ਖੇਤਰ ਵਿੱਚ, ਜਿਸ ਪੇਸ਼ੇ ਵਿੱਚ ਹੈ, ਉੱਥੇ ਉਹ ਬੁਲੰਦੀ ਨੂੰ ਕਿਸ ਤਰ੍ਹਾਂ ਛੂ ਸਕਦਾ ਹੈ? ਬਿਨਾਂ ਟਿਊਸ਼ਨ ਤੋਂ ਸਕੂਲ ਜਾਂ ਕਾਲਜ ਦੇ ਵਿੱਚ ਕਿਸ ਤਰ੍ਹਾਂ ਟੌਪ ਕੀਤਾ ਜਾ ਸਕਦਾ ਹੈ? ਮੱਤ ਨੂੰ ਉੱਚਾ ਚੁੱਕਣਾ ਹੈ। ਮੱਤ ਨੂੰ ਉੱਚਾ ਚੁੱਕਣ ਦੇ ਲਈ, ਮਹਾਨ ਕਿਰਦਾਰ khalsa ਪਾਤਸ਼ਾਹ ਬਣਨ ਦੇ ਲਈ ਮਨ ਨੂੰ ਸਮਝਣ ਦੀ ਲੋੜ ਹੈ। ਮਨ ਚੁੱਪ ਨਹੀਂ ਕਰਦਾ, ਮਨ ਦੀ ਮੂਰਖਤਾ ਨਹੀਂ ਜਾਂਦੀ, ਮਨ ਮੈਲਾ ਹੈ। ਮਨ ਮੈਲਾ ਸਭ ਕੁਝ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਤਨ ਦੀ ਲੋੜ ਹੈ ਭੋਜਨ, ਮਨ ਦੀ ਲੋੜ ਹੈ ਭਜਨ। ਭੋਜਨ ਸਰੀਰ ਦੇ ਵਿੱਚ ਜਿਹੜਾ ਜਾਏਗਾ ਉਹੀ ਮਿੰਝ ਤੇ ਮਾਸ ਤੇ ਖੂਨ ਬਣੇਗਾ। ਭਜਨ ਮੱਤ ਦੇ ਵਿੱਚ ਜਿਹੜਾ ਜਾਏਗਾ ਉਹੀ ਮੱਤ ਨੂੰ ਉੱਚਾ ਚੁੱਕੇਗਾ, ਉਹੀ ਮਨ ਦੀ ਸ਼ਕਤੀ ਬਣੇਗਾ, ਸੁਰਤ ਨੂੰ ਉੱਚਾ ਚੱਕਦਾ ਹੈ। gurbani ਪੜ੍ਹਨਾ, ਕਥਾ ਸੁਣਨਾ, ਕੀਰਤਨ ਸੁਣਨਾ ਹੋਰ ਗੱਲ ਹੈ, ਭਜਨ ਕਰਨਾ, ਜਪ ਕਰਨਾ ਹੋਰ ਗੱਲ ਹੈ। ਭਾਵ ਯਾਦ ਕਰਨਾ, ਚੇਤੇ ਕਰਨਾ, ਆਪਣੀ ਮੱਤ ਵਿੱਚ ਉਸ ਨੂੰ ਲਿਆਉਣਾ। ਜਪਣ ਦੇ ਨਾਲ ਮਨੁੱਖ ਬਾਣੀ ਦਾ ਰੂਪ ਹੋ ਜਾਂਦਾ ਹੈ, ਪਾਤਸ਼ਾਹ ਹੋ ਜਾਂਦਾ ਹੈ, ਭਗਤ ਹੋ ਜਾਂਦਾ ਹੈ। ਜਪਣ ਦੇ ਨਾਲ ਮਨੁੱਖ ਦੀ ਸੁਰਤ ਉੱਚੀ ਹੋ ਜਾਂਦੀ ਹੈ। ਐਸਾ ਕਿਉਂ? ਕਿਉਂਕਿ ਮਨ ਇੱਕ ਸ਼ਕਤੀ ਹੈ। ਐ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਸ ਤਰ੍ਹਾਂ ਬੱਚਾ ਮਾਂ-ਬਾਪ ਤੋਂ ਜਨਮ ਲੈਂਦਾ, ਬੱਚੇ ਦੇ ਵਿੱਚ ਮਾਂ-ਬਾਪ ਦੇ ਅੰਸ਼ ਮੌਜੂਦ ਹਨ, ਉਸੇ ਤਰ੍ਹਾਂ ਮਨ ਪਰਮਾਤਮਾ ਦਾ ਰੂਪ ਹੈ ਤੇ ਮਨ ਦੇ ਵਿੱਚ ਪਰਮਾਤਮਾ ਦੇ ਅੰਸ਼ ਮੌਜੂਦ ਹਨ। ਪਰਮਾਤਮਾ ਕੀ ਹੈ? ਪਰਮਾਤਮਾ ਇੱਕ ਸ਼ਕਤੀ ਹੈ। ਅਰਦਾਸ ਦੇ ਬੋਲ, ਪ੍ਰਿਥਮ ਭਗੌਤੀ ਸਿਮਰ ਕੈ। ਭਗੌਤੀ ਮੀਨਸ ਇੱਕ ਸ਼ਕਤੀ, ਗਾਵੈ ਕੋ ਤਾਣ, ਤਾਣ ਮੀਨਸ ਇੱਕ ਸ਼ਕਤੀ। ਜੇ ਪਰਮਾਤਮਾ ਇੱਕ ਸ਼ਕਤੀ ਨਾ ਹੋਵੇ, ਪਰਮਾਤਮਾ ਨੂੰ ਪੂਜ ਹੀ ਨਹੀਂ ਸਕਦੇ। ਪਰਮਾਤਮਾ ਇੱਕ ਸ਼ਕਤੀ ਹੈ ਤਾਂ ਇਹ ਮਨ ਵੀ ਇੱਕ ਸ਼ਕਤੀ ਹੈ। ਮਨ ਦੀ ਇਹ ਜਿਹੜੀ ਸ਼ਕਤੀ ਆ, ਇਹ ਧਿਆਨ ਤੇ ਅਸਵਾਰ ਹੋ ਕੇ ਗਮਨ ਕਰਦੀ ਹੈ। ਇਹ ਕਿਸ ਤਰ੍ਹਾਂ ਕੰਮ ਕਰਦੀ ਹੈ? ਇਹ ਧਿਆਨ ਤੇ ਅਸਵਾਰ ਹੋ ਕੇ ਗਮਨ ਕਰਦੀ ਹੈ। ਜਿੱਥੇ ਧਿਆਨ ਮਨੁੱਖ ਦਾ ਜਾਵੇਗਾ, ਉੱਥੇ ਹੀ ਇਹ ਸ਼ਕਤੀ ਗਮਨ ਕਰੇਗੀ। ਧਿਆਨ ਜੇ ਜਪ ਦੇ ਨਾਲ ਨਾ ਜੋੜੀਏ, ਇਸ ਨੂੰ ਖੁੱਲਾ ਛੱਡ ਦਈਏ, ਤਾਂ ਇਹ ਮਨ ਦੀ ਸ਼ਕਤੀ ਢਲਾਨ ਵੱਲ ਨੂੰ ਜਾਵੇਗੀ, ਇੱਕ ਬੁਰਾ ਕਿਰਦਾਰ ਬਣੇਗੀ, ਇੱਕ ਬੁਰਾ ਵਿਕਾਰ ਬਣੇਗੀ। ਪਹਿਲਾਂ ਇਹ ਸ਼ਕਤੀ ਬਣੇਗੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦਿਖਾਵਾ, ਫਿਲਮੀ ਜੀਵਨ ਜੀਣ ਦੀ ਕੋਸ਼ਿਸ਼। ਅੰਤ ਵਿੱਚ ਜਦੋਂ ਮਨੁੱਖ ਸੰਤੁਸ਼ਟ ਨਹੀਂ ਹੁੰਦਾ ਇਹਨਾਂ ਤੋਂ, ਇਹ ਸ਼ਕਤੀ ਬਣ ਜਾਂਦੀ ਹੈ ਨਸ਼ੇ, ਦੁਰਾਚਾਰ, ਚੋਰੀ, ਲੁੱਟ ਤੇ ਅਪਰਾਧ ਬਣ ਜਾਂਦੀ ਹੈ। ਧਿਆਨ ਨੂੰ ਜੇ ਜਪ ਦੇ ਨਾਲ ਜੋੜ ਦਈਏ ਤਾਂ ਇਹ ਮਨ ਦੀ ਸ਼ਕਤੀ ਉੱਪਰ ਨੂੰ ਉੱਠਦੀ ਹੈ ਤੇ ਇਹ ਮਹਾਨ ਕਿਰਦਾਰ ਬਣ ਜਾਂਦੀ ਹੈ। ਪਹਿਲਾਂ ਇਹ ਬਣਦੀ ਹੈ ਪਰਮ ਆਨੰਦ, ਉੱਚੀ ਮੱਤ, ਗਿਆਨ, ਚੜ੍ਹਦੀ ਕਲਾ, ਸੰਤੋਖ ਤੇ ਗੁਣਵਾਨ ਬਣਾ ਦਿੰਦੀ ਹੈ ਮਨੁੱਖ ਨੂੰ।
ਅਖੀਰ ਵਿੱਚ ਇਹ ਰੱਬ ਦਾ ਰੂਪ, ਪਾਤਸ਼ਾਹ ਤੇ khalsa ਤੇ ਭਗਤ ਬਣਾ ਦਿੰਦੀ ਹੈ। ਮਨ ਦੀ ਸ਼ਕਤੀ ਨੂੰ ਉੱਚਾ ਕਰਨ ਵਾਸਤੇ ਹੈ ਜਪ shabad gurbani ਦਾ। 10 ਤੋਂ 20 ਮਿੰਟ ਕਰੇ ਹਰ ਰੋਜ਼ ਧਿਆਨ ਦੇ ਨਾਲ, ਰਾਗ ਅਲਾਪ ਕੇ ਕੰਨ ਸੁਣਨ, ਕੰਨ ਸੁਣਨ, ਕੰਨ ਨਹੀਂ ਧਿਆਨ ਨਾਲ ਸੁਣਨ, ਧਿਆਨ ਨਾਲ ਸੁਣਿਆ ਹੋਇਆ ਗਹਿਰਾ ਜਾਏਗਾ। ਮਨੁੱਖ ਹਰ ਪਹਿਲਾਂ ਮੂਲ ਮੰਤਰ ਦਾ ਜਪ ਕਰੇ, ਫਿਰ ਗੁਰਮੰਤਰ ਦਾ ਜਪ ਕਰੇ। ਮਨੁੱਖ ਕਹਿ ਰਿਹਾ ਕਿ ਬੈਠਣ ਦਾ ਵੀ ਟਾਈਮ ਹੈ ਨਹੀਂ 20 ਮਿੰਟ, ਚਲੋ ਮਨੁੱਖ ਵਾਕ ਕਰਕੇ ਜਾ ਰਿਹਾ। ਮਨੁੱਖ ਨੇ ਇੱਕ ਪੈਰ ਚੱਕਿਆ, ਰੱਖਿਆ, ਵਾਹੇ, ਦੂਜਾ ਪੈਰ ਚੱਕਿਆ, ਗੁਰੂ waheguru waheguru ਕਰਦਾ ਮਨੁੱਖ ਆਪਣੇ ਕੰਮ ਤੇ ਕਿਸੇ ਵੀ ਕਿੱਤੇ ਵੱਲ ਜਾ ਸਕਦਾ ਹੈ, ਵਾਕ ਕਰਨ ਜਾ ਸਕਦਾ ਹੈ ਸਵੇਰ ਨੂੰ। ਮਨੁੱਖ ਕਾਰ ਵਿੱਚ ਆਫਿਸ ਜਾ ਰਿਹਾ, ਮਨੁੱਖ ਕਾਰ ਦੇ ਵਿੱਚ ਆਫਿਸ ਜਾ ਰਿਹਾ, ਮਨੁੱਖ ਦਾ ਮੂੰਹ ਤੇ ਵਿਹਲਾ ਮੂੰਹ ਨਾਲ ਤੇ ਕਾਰ ਨਹੀਂ ਚਲਾ ਰਿਹਾ। ਮਨੁੱਖ waheguru ਦਾ ਮੂਲ ਮੰਤਰ ਦਾ ਜਾਪ ਕਰਦਾ ਹੋਇਆ ਕੰਮ ਤੇ ਜਾਵੇ। ਕਿਉਂ? ਕਿਉਂਕਿ ਸੋਚ ਕੇ ਦੇਖੋ, ਜਦੋਂ ਮਨੁੱਖ ਕੰਮ ਤੇ ਜਾ ਰਿਹਾ, ਚਾਹੇ ਤੁਰ ਕੇ ਵੀ ਜਾ ਰਿਹਾ, ਮਨੁੱਖ ਸੋਚ ਕੀ ਰਿਹਾ? ਮਨੁੱਖ ਸਿਰਫ ਯਾਦਾਂ 'ਚ ਹੈ, ਫਾਲਤੂ ਦੀਆਂ ਯਾਦਾਂ 'ਚ ਹੈ। ਐਵੇਂ ਮਨ ਕਿਉਂ, ਮਨ ਵਿਚਾਰਾਂ ਦੀ ਮੂਰਤੀ, ਮਨ ਚੁੱਪ ਨਹੀਂ ਕਰਦਾ, ਮਨ ਐਵੇਂ ਸੋਚੀ ਜਾ ਰਿਹਾ। ਮੂਲ ਮੰਤਰ waheguru ਦਾ ਜਾਪ ਕਰਦਾ ਹੋਇਆ ਚੱਲ ਜੇ। ਮਨੁੱਖ ਆਫਿਸ 'ਚ ਬੈਠਾ, ਕਿਸੇ ਦੋਸਤਾਂ ਕੋਲ ਬੈਠਾ, ਕਿਤੇ ਮਹਿਫਿਲ 'ਚ ਬੈਠਾ, ਕਿੱਤੇ ਤੇ ਬੈਠਾ, ਬਿਜ਼ਨਸ ਤੇ ਬੈਠਾ, ਉੱਥੇ ਮਨੁੱਖ ਬੈਠ ਕੇ ਵੀ ਮਨੁੱਖ ਮੂੰਹ ਰਾਹੀਂ, ਬੁੱਲਾਂ ਰਾਹੀਂ ਜਾਂ ਮਨ ਵਿੱਚ ਮੂਲ ਮੰਤਰ ਦੇ waheguru ਦਾ ਜਾਪ ਕਰੇ। ਤੇ ਹੁਣ ਬੱਚੇ ਸਵੇਰ ਨੂੰ ਜਲਦੀ ਉੱਠ ਕੇ ਜਾ ਕੇ ਟੈਲੀਵਿਜ਼ਨ ਦੇਖਦੇ ਨੇ, ਬੱਚਿਆਂ ਨੂੰ ਜਪ ਦੇ ਨਾਲ ਕਿਸ ਤਰ੍ਹਾਂ ਜੋੜੀਏ? ਬੱਚੇ ਗਏ ਉੱਠ ਕੇ ਟੈਲੀਵਿਜ਼ਨ ਲਾਇਆ, ਗੇਮਸ ਦੇਖਣੀਆਂ ਨੇ ਜਾਂ ਕਾਰਟੂਨ ਦੇਖਣੇ ਨੇ। ਬੱਚੇ ਨੂੰ ਹਿਦਾਇਤ ਹੋਵੇ ਕਿ ਸਭ ਤੋਂ ਪਹਿਲਾਂ ਸਵੇਰ ਨੂੰ ਉੱਠ ਕੇ ਜਾ ਕੇ ਮੂਲ ਮੰਤਰ ਦਾ ਤੇ waheguru ਗੁਰਮੰਤਰ ਦਾ ਜਾਪ ਕਰਨਾ ਹੈ। 5 ਮਿੰਟ ਮੂਲ ਮੰਤਰ ਦੇ 5 ਮਿੰਟ ਗੁਰਮੰਤਰ ਦਾ ਜਾਪ ਕਰਨਾ ਹੈ। ਪਰ ਬੱਚੇ ਮੰਨਦੇ ਨਹੀਂ। ਸੋ ਸ਼ੁਰੂ ਸ਼ੁਰੂ ਦੇ ਵਿੱਚ ਬੱਚਿਆਂ ਨਾਲ ਜਾ ਕੇ ਬਹਿਣਾ ਪੈਂਦਾ ਹੈ ਤੇ ਨਾਲ ਬੈਠ ਕੇ ਬੱਚਿਆਂ ਦੇ ਧਿਆਨ, ਅੱਖਾਂ ਬੰਦ ਕਰਕੇ ਧਿਆਨ ਲਾ ਕੇ ਮੂਲ ਮੰਤਰ ਦੇ waheguru ਦਾ ਜਾਪ ਮਾਪੇ ਕਰਨ, ਦਾਦਾ ਦਾਦੀ, ਪਰਿਵਾਰ ਦੇ ਸਾਰੇ ਜੀ ਬੈਠ ਕੇ ਕਰਨ। ਇਸ ਨਾਲ ਕੀ ਹੋਵੇਗਾ? ਹੁਣ ਜਦੋਂ ਬੱਚਾ ਸਕੂਲੇ ਜਾ ਰਿਹਾ, ਬੱਚੇ ਨੂੰ ਕਹਿ ਦੋ ਕਿ ਇਸੇ ਧਿਆਨ ਦੇ ਨਾਲ ਜਿਸ ਨਾਲ ਤੂੰ ਸੁਣਿਆ ਮੂਲ ਮੰਤਰ ਨੂੰ, ਇਹ ਧਿਆਨ ਹੁਣ ਉੱਥੇ ਸਕੂਲੇ ਜਾ ਕੇ ਵੀ ਲਾਉਣਾ ਹੈ। ਜਦੋਂ ਟੀਚਰ ਐਕਸਪਲੇਨ ਕਰ ਰਹੀ ਹੈ, ਤੂੰ ਧਿਆਨ ਨਾਲ ਉਸ ਦਾ ਪ੍ਰੋਸੈਸ ਨੋਟ ਕਰਨਾ ਹੈ। ਟੀਚਰ ਜੋ ਐਕਸਪਲੇਨ ਕਰਦੀ ਹੈ, ਧਿਆਨ ਦੀ ਹੀ ਮਹਿਮਾ ਹੈ। ਧਿਆਨ ਜਿਸ ਨੂੰ ਲਾਉਣਾ ਆ ਗਿਆ, ਧਿਆਨ ਜਿਸ ਨੂੰ ਲਾਉਣਾ ਆ ਗਿਆ, ਉਸ ਨੂੰ ਟਿਊਸ਼ਨ ਦੀ ਲੋੜ ਨਹੀਂ। ਉਹ ਸਿਰਫ ਸਕੂਲ ਵਿੱਚ ਟੀਚਰ ਨੂੰ ਸੁਣ ਕੇ ਹੀ ਇਤਨਾ ਗ੍ਰਾਸਪ ਕਰ ਲੇਗਾ ਕਿ ਉਸਦੇ ਮਾਰਕਸ ਆਪੇ ਵੱਧ ਜਾਣਗੇ। ਤੇ ਉਸਨੇ ਧਿਆਨ ਨਾਲ ਸੁਣਨਾ ਹੈ, ਕਿਉਂਕਿ ਟੀਚਰ ਨੇ ਦੋ ਐਕਸਪਲੇਨ ਕਰਕੇ 10 ਨੰਬਰ ਦੀ ਸ਼ੀਟ ਦੇ ਦੇਣੀ ਜਾਂ 12 ਮਾਰਕਸ ਦੀ ਸ਼ੀਟ ਦੇ ਦੇਣੀ। ਜੇ ਉਹ ਧਿਆਨ ਨਾਲ ਦੋ ਕੁਐਸਚਨ ਨਹੀਂ ਸੁਣਦਾ ਤਾਂ ਬੱਚਾ ਜਾਂ ਕਾਲਜ ਦੇ ਵਿੱਚ 10 ਜਾਂ 15 ਸ਼ੀਟ ਉਹ ਨਹੀਂ ਕਰ ਸਕਦਾ। ਇਸੇ ਤਰ੍ਹਾਂ ਕਾਲਜ ਹੈ, ਕਾਲਜ ਦੇ ਵਿੱਚ ਜੋ ਕਲਾਸ ਹੁੰਦੀ ਹੈ ਉਹ 45 ਤੋਂ 1 ਘੰਟੇ ਦੀ ਹੁੰਦੀ ਹੈ, 45 ਮਿੰਟ ਟੂ 1 ਆਵਰ। ਜੇ ਧਿਆਨ ਲਾਉਣ ਦੀ, ਜੇ ਧਿਆਨ ਨਾਲ ਸੁਣਨ ਦੀ ਇਕਾਗਰਤਾ ਨਹੀਂ ਹੈ ਜਿਸ ਮਨੁੱਖ ਕੋਲ ਵੀ ਕਾਲਜ ਦੇ ਵਿੱਚ, ਉਸ ਨੂੰ ਉਸਦੇ ਮਾਰਕਸ ਵਧੀਆ ਨਹੀਂ ਆਏ, ਉਹ ਬੁਲੰਦੀ ਨੂੰ ਨਹੀਂ ਛੂ ਪਾਵੇਗਾ, ਉਹਦੇ ਮਾਰਕਸ 100 ਚੋਂ 100 ਨਹੀਂ ਆਉਣਗੇ। ਉਹ ਤਾਂ ਫਿਰ ਟਿਊਸ਼ਨਾਂ ਲੱਭੇਗਾ ਇੱਧਰ ਉੱਧਰ, ਪੇਰੈਂਟਸ ਅਲੱਗ ਦੁਖੀ ਹੋਣਗੇ।
ਪੇਰੈਂਟਸ ਚਾਹੁੰਦੇ ਕਿ ਬੱਚੇ ਨੂੰ ਅਸੀਂ ਫੀਸ ਦੇ ਦਿੱਤੀ ਆ, ਟੀਚਰ ਪੜ੍ਹਾਉਣ। ਟੀਚਰ ਕਹਿੰਦੇ ਕਿ ਅਸੀਂ ਬੱਚੇ ਨੂੰ ਪੜ੍ਹਾਉਣੇ, ਬੱਚਾ ਸੁਣਦਾ ਨਹੀਂ ਹੈ, ਅਸੀਂ ਸ਼ੀਟ ਘਰ ਦੇ ਦਿੱਤੀ, ਹੁਣ ਮਾਂ-ਬਾਪ ਪੜ੍ਹਾਉਣ। ਇਹਨਾਂ ਦੋਨਾਂ ਦੇ ਵਿੱਚ ਬੱਚਾ ਉਲਝ ਜਾਂਦਾ ਹੈ ਤੇ ਬੱਚੇ ਨੂੰ ਟਿਊਸ਼ਨ ਜਾਣਾ ਪੈਂਦਾ ਹੈ। ਟਿਊਸ਼ਨ ਵਾਲੇ ਜ਼ਬਰਦਸਤੀ ਬਿਠਾ ਕੇ ਪੜ੍ਹਾਉਂਦੇ ਨੇ, ਮਨ ਫਿਰ ਵੀ ਬੱਚੇ ਦਾ ਇਕਾਗਰ ਨਹੀਂ ਹੁੰਦਾ, ਉਹ ਹੁਣ ਮਜਬੂਰੀ ਵਸ਼ ਪੜ੍ਹ ਰਿਹਾ ਹੈ। ਪਰ ਜੇ ਉਸ ਨੂੰ ਇਹ ਧਿਆਨ ਦੀ ਇਕਾਗਰਤਾ ਲਾਉਣੀ ਸਿਖਾਲ ਦਿਓ ਜਪ ਰਾਹੀਂ, ਤਾਂ ਬੱਚੇ ਨੂੰ ਕਦੀ ਵੀ ਟਿਊਸ਼ਨ ਜਾਂ ਕਿਤੇ ਭੇਜਣ ਦੀ ਲੋੜ ਨਹੀਂ। ਬੱਚਾ ਕਦੀ ਵੀ ਨਸ਼ਿਆਂ ਵੱਲ ਨਹੀਂ ਜਾਵੇਗਾ। ਬੱਚੇ ਦਾ ਮਨ ਇਕਾਗਰ ਹੋਵੇਗਾ, ਉਸ ਨੂੰ ਆਪਦੇ ਵਿਕਾਰ ਦਿਖਾਈ ਦੇਣਗੇ। ਜੇ ਆਪਦੇ ਵਿੱਚ ਕਮੀਆਂ ਦਿਖਾਈ ਦੇਣਗੀਆਂ ਤਾਂ ਹੀ ਮਨੁੱਖ ਆਪਣੇ ਆਪ ਨੂੰ ਠੀਕ ਕਰ ਪਾਵੇਗਾ। ਤੇ ਬੱਚਿਆਂ ਦੇ ਸਾਹਮਣੇ ਕਦੀ ਇਸ ਤਰ੍ਹਾਂ ਨਾ ਕਹੋ ਕਿ ਪੜ੍ਹਾਈ ਕਿਸੇ ਕੰਮ ਨਹੀਂ ਆਉਂਦੀ। ਅੱਜ ਮੈਂ ਕਈ ਪੇਰੈਂਟਸ ਨੂੰ ਦੇਖਿਆ, ਕਹਿੰਦੇ ਕਿ ਪੜ੍ਹਾਈ ਕਿਸੇ ਕੰਮ ਨਹੀਂ ਆਉਂਦੀ। ਜਿਸ ਬੱਚੇ ਸਾਹਮਣੇ ਇਹ ਗੱਲ ਕਹੀ ਆ, ਉਹ ਬੱਚੇ ਨੇ ਸੁਣੀ ਆ, ਤਾਂ ਬੱਚਾ ਕਿਉਂ ਜਾ ਕੇ ਧਿਆਨ ਲਾਵੇਗਾ? ਬੱਚੇ ਨੂੰ ਪਹਿਲਾਂ ਧਿਆਨ ਲਾਉਣਾ ਸਿਖਾਓ ਜਪ ਤੇ ਮੂਲ ਮੰਤਰ ਦਾ। ਤੇ ਹੁਣ ਜਿਹੜੇ ਛੋਟੇ ਜਨਮੇ ਬੱਚੇ ਆ, ਹੁਣ ਜਦੋਂ ਬੱਚਾ ਮਾਂ ਦੇ ਗਰਭ 'ਚ ਹੈ ਉਦੋਂ ਬੱਚਾ ਭਗਤੀ 'ਚ ਹੈ। ਜਦੋਂ ਬੱਚਾ ਜਨਮ ਲੈਂਦਾ ਹੈ ਉਦੋਂ ਬੱਚਾ ਰੋਂਦਾ ਹੈ। ਕਿਉਂ? ਕਿਉਂਕਿ ਉਸਦੀ ਭਗਤੀ ਟੁੱਟ ਜਾਂਦੀ ਹੈ। ਮੂਲ ਮੰਤਰ ਤੇ ਗੁਰਮੰਤਰ ਦੀ ਲੋਰੀ ਮਾਂ-ਬਾਪ ਦੇਣ, ਇਹ ਮਾਂ-ਬਾਪ ਦਾ ਫਰਜ਼ ਹੈ। ਕਿਉਂ? ਕਿਉਂਕਿ ਹਰ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਵੱਡਾ ਹੋ ਕੇ ਇੱਕ ਮਹਾਨ ਕਿਰਦਾਰ ਬਣੇ, ਇੱਕ ਮਹਾਨ ਵਿਅਕਤੀ ਬਣੇ ਤੇ ਬੁਲੰਦੀਆਂ ਨੂੰ ਛੂਹੇ। ਜੇ ਇਹ ਸੋਚ ਹੈ ਜਿਸ ਮਾਂ-ਬਾਪ ਦੇ ਵੀ, ਉਹ ਹਰ ਮਾਂ-ਬਾਪ ਬੱਚੇ ਨੂੰ ਗੁਰਮੰਤਰ ਦੀ ਤੇ ਮੂਲ ਮੰਤਰ ਦੀ ਲੋਰੀ ਦੇਣ। ਜੇ ਆਪ ਨਹੀਂ ਦੇ ਸਕਦੇ ਤਾਂ ਬੱਚਾ ਜਦੋਂ ਖੇਲ ਰਿਹਾ, ਪਾਲਣੇ 'ਚ ਪਿਆ, ਬੱਚੇ ਦੇ ਕੋਲ ਮੂਲ ਮੰਤਰ ਦਾ ਤੇ ਗੁਰਮੰਤਰ ਦਾ ਜਾਪ ਲਗਾ ਕੇ ਰੱਖ ਦੇਣ। ਬੱਚੇ ਦਾ ਇਹ ਪੂਰਬਲੇ ਲੇਖ ਬਣ ਜਾਣਗੇ, ਜੋ ਕਿ ਅੱਗੇ ਚੱਲ ਕੇ ਇਸ ਦਾ ਮਹਾਨ ਕਿਰਦਾਰ, ਇੱਕ ਮਹਾਨ ਸੋਚ ਪੈਦਾ ਕਰ ਦੇਣਗੇ। ਕਿਉਂ? ਕਿਉਂਕਿ ਇਕਾਗਰਤਾ ਹੀ, ਧਿਆਨ ਨਾਲ ਸੁਣਨਾ ਹੀ ਜ਼ਰੂਰੀ ਹੈ। ਪਰ ਮਨੁੱਖ ਕਹਿ ਸਵਾਲ ਹੋ ਸਕਦਾ ਵੀ ਐਡਾ ਕੀ ਜ਼ਰੂਰੀ ਹੈ? ਬਚਪਨ ਤੋਂ ਲੈ ਕੇ ਬੁਲੰਦੀ ਤੱਕ ਦਾ ਸਫ਼ਰ ਸਿਰਫ ਧਿਆਨ ਦਾ ਹੈ, ਇਕਾਗਰਤਾ ਦਾ ਹੈ। ਜਦੋਂ ਬੱਚਾ ਸਕੂਲੇ ਹੈ ਉਦੋਂ ਛੋਟੀਆਂ ਕਲਾਸਾਂ ਹੈ, 10 ਮਿੰਟ ਦੀਆਂ, 15 ਮਿੰਟ ਦੀਆਂ। ਕਾਲਜ ਚਲਾ ਗਿਆ, 45 ਮਿੰਟ ਦੀ ਕਲਾਸ ਹੈ, ਟੀਚਰ 45 ਮਿੰਟ ਪ੍ਰੋਫੈਸਰ ਬੋਲਦੇ ਨੇ ਤੇ ਉਹ 45 ਮਿੰਟ ਜੇ ਧਿਆਨ ਦੀ ਇਕਾਗਰਤਾ ਦੇ ਨਾਲ ਨਹੀਂ ਸੁਣਿਆ ਤਾਂ ਮਨੁੱਖ ਟੈਸਟ ਦੇ ਵਿੱਚ, ਪੇਪਰਾਂ ਦੇ ਵਿੱਚ ਕੀ ਲਿਖੇਗਾ? ਹੁਣ ਬੱਚਾ ਕਾਲਜ ਤੋਂ ਬਾਅਦ ਆਫਿਸ ਚਲਾ ਗਿਆ, ਆਫਿਸ ਦੇ ਵਿੱਚ 2-2 ਘੰਟੇ ਦੀ ਮੀਟਿੰਗ ਸੁਣਦੀ ਹੈ। ਜੇ ਇਕਾਗਰਤਾ ਦੇ ਨਾਲ ਬੱਚੇ ਨੂੰ ਸੁਣਨਾ ਨਹੀਂ ਆਉਂਦਾ ਤਾਂ ਬੱਚਾ ਕੀ, ਜੋ ਵੀ ਮਨੁੱਖ ਹੈ ਆਫਿਸ ਦੇ ਵਿੱਚ 2 ਘੰਟੇ ਬਾਅਦ ਜੇ ਜਿਹੜਾ ਸਪੀਕਰ ਹੈ, ਜੇ ਉਹ ਕਹੇ ਤੂੰ ਮੇਰੇ ਕੋਲ ਸਵਾਲ ਪੁੱਛ ਹੁਣ, ਕੀ ਉਹ ਪੁੱਛ ਸਕੇਗਾ? ਨਹੀਂ ਪੁੱਛ ਸਕੇਗਾ। 2 ਘੰਟੇ ਦੀ ਮੀਟਿੰਗ ਦੇ ਵਿੱਚ ਅੱਖੀਂ ਦੇਖੀ ਹੋਈ ਗੱਲ ਹੈ, ਮੈਂ ਕਈਆਂ ਨੂੰ ਸੌਂਦੇ ਹੋਏ ਦੇਖਿਆ, ਉਬਾਸੀਆਂ ਮਾਰਦੇ ਹੋਏ ਦੇਖਿਆ। ਕਿਉਂ? ਇਕਾਗਰਤਾ ਨਹੀਂ ਹੈ। ਤੇ ਬਾਅਦ ਵਿੱਚ ਜੇ ਉਸ ਤੋਂ ਕੋਈ ਸਵਾਲ ਪੁੱਛ ਲਵੇ ਮੀਟਿੰਗ 'ਚ ਕੀ ਹੋਇਆ ਸੀ, ਉਹ ਕਹਿੰਦਾ ਮੈਨੂੰ ਤਾਂ ਕੁਝ ਪਤਾ ਨਹੀਂ। ਤੇ ਐਸਾ ਮਨੁੱਖ ਬੁਲੰਦੀ ਨੂੰ ਛੂਹ ਹੀ ਨਹੀਂ ਸਕਦਾ। ਇਕਾਗਰਤਾ, ਧਿਆਨ ਦੀ ਇਕਾਗਰਤਾ ਦੇ ਨਾਲ ਸੁਣਨਾ ਹੀ ਸੁਰਤ ਨੂੰ ਉੱਚਾ ਚੁੱਕਦਾ ਹੈ। ਅੱਜ ਤੋਂ ਹੀ ਹਰ, ਚਾਹੇ ਕੋਈ ਬੱਚਾ ਹੈ, ਜਵਾਨ ਹੈ, ਬਜ਼ੁਰਗ ਹੈ, ਅੱਜ ਤੋਂ ਹੀ ਜਪ ਕਰਨਾ ਸ਼ੁਰੂ ਕਰ ਦਿਓ। ਇੱਕ ਮਹੀਨਾ ਪਹਿਲਾਂ ਆਪ ਕਰਕੇ ਦੇਖੋ, ਦੇਖੋ ਕਿ ਕਿਸ ਤਰ੍ਹਾਂ ਜਪ ਤੁਹਾਡਾ IQ ਵਧਾ ਦੇਵੇਗਾ, ਸ਼ੂਗਰ ਕੰਟਰੋਲ ਰਹੇਗੀ, ਗੁੱਸਾ ਕੰਟਰੋਲ ਹੋ ਜਾਏਗਾ ਤੇ ਹਰ ਮਨੁੱਖ ਪ੍ਰਸ਼ੰਸਾ ਕਰੇਗਾ, ਮਨ ਸ਼ਾਂਤ ਹੋ ਜਾਏਗਾ। ਮਨੁੱਖ ਕਾਬੂ ਰੱਖਦਾ ਵਾਸ਼ਨਾ ਤੇ, ਗੁੱਸੇ ਤੇ, ਝੂਠ ਤੇ, ਦਿਖਾਵੇ ਤੇ। ਜਪ ਕਰਨਾ ਹੈ, ਜਪ ਕਰਦੇ ਸਮੇਂ ਮਨੁੱਖ ਨੇ ਧਿਆਨ ਕਿੱਥੇ ਲਾਉਣਾ? ਧਿਆਨ ਦੀ ਹੀ ਮਹਿਮਾ ਹੈ, ਸਾਰੀ ਮਹਿਮਾ ਧਿਆਨ ਦੀ ਹੈ। ਧਿਆਨ ਜਾਂ ਤਾਂ ਭੂਤਕਾਲ ਦੀਆਂ ਯਾਦਾਂ ਵਿੱਚ ਜਾਂਦਾ ਜਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ ਜਾਂਦਾ। ਚਾਹੇ ਕਿਸੇ ਵੀ ਏਜ ਦਾ ਵਿਅਕਤੀ ਹੋਵੇ, ਚਾਹੇ ਬੱਚਾ ਹੈ, ਜਵਾਨ ਹੈ, ਬਜ਼ੁਰਗ ਹੈ, ਜਿੱਥੇ ਵੀ ਉਹ ਬੈਠਾ ਹੈ, ਉਹ ਸਿਰਫ ਭੂਤਕਾਲ ਦੀਆਂ ਯਾਦਾਂ 'ਚ ਬੈਠਾ ਹੈ ਜਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ। ਤੇ ਉੱਥੇ ਹੈ ਭੂਤਕਾਲ ਦੀਆਂ ਯਾਦਾਂ 'ਚ ਹੈ ਕਿ ਮੈਨੂੰ ਆਹ ਮਿਲਿਆ ਸੀ, ਮੇਰੇ ਕੋਲੋਂ ਆਹ ਵਿਛੜਿਆ ਸੀ, ਜਾਂ ਭੂਤਕਾਲ ਦੇ ਵਿੱਚ ਸੋਗ ਹੈ, ਭਵਿੱਖ ਦੇ ਵਿੱਚ ਚਿੰਤਾ ਹੈ। ਚਿੰਤਾ ਕਿਸ ਚੀਜ਼ ਦੀ? ਚਿੰਤਾ ਕਿਸ ਚੀਜ਼ ਦੀ? ਮੈਂ ਚਾਹੁੰਦਾ ਕਿ ਇਸ ਤਰ੍ਹਾਂ ਹੋਵੇ, ਜੇ ਇਸ ਤਰ੍ਹਾਂ ਨਾ ਹੋਇਆ ਫੇਰ ਚਿੰਤਾ। ਮੈਂ ਚਾਹੁੰਦਾ ਕਿ ਇਸ ਤਰ੍ਹਾਂ ਨਾ ਹੋਵੇ, ਜੇ ਇਸ ਤਰ੍ਹਾਂ ਹੋ ਗਿਆ ਫੇਰ ਚਿੰਤਾ। ਚਿੰਤਾ ਸਿਰਫ ਦੋ ਹੀ ਗੱਲਾਂ ਦੀ ਹੈ। ਚਿੰਤਾ ਵਿੱਚ ਕੌਣ ਕੌਣ ਨੇ? ਸਤਿਗੁਰੂ ਕਹਿੰਦੇ ਨੇ ਚਿੰਤਤ ਹੀ ਦੀਸੈ ਸਭ ਕੋਈ, ਹਰ ਇੱਕ ਮਨੁੱਖ ਚਿੰਤਿਤ ਹੈ, ਛੋਟਾ ਵੱਡਾ ਗਰੀਬ ਅਮੀਰ, ਹਰ ਮਨੁੱਖ ਹੀ ਚਿੰਤਿਤ ਹੈ। ਤੇ ਇਹ ਜਿਹੜਾ ਧਿਆਨ ਹੈ ਇਸ ਨੂੰ ਅਕਾਲ ਵਿੱਚ ਲੈ ਕੇ ਆਉਣਾ ਹੈ। ਅਕਾਲ ਕੀ ਹੈ? ਜੋ ਮੈਂ ਸਵਾਸ ਲਿਆ ਇਹੀ ਅਕਾਲ ਹੈ, ਜੋ ਮੈਂ ਲੈ ਚੁੱਕਾ ਉਹ ਭੂਤਕਾਲ ਹੈ, ਜੋ ਮੈਂ ਲੈਣਾ ਉਹ ਭਵਿੱਖ ਹੈ। ਜਿਹੜਾ ਸਵਾਸ ਮੇਰੇ ਅੰਦਰ ਗਿਆ, ਮੈਂ ਜੇ ਇਸ ਦੇ ਨਾਲ waheguru ਤੇ ਇਸ ਦੇ ਨਾਲ ਧਿਆਨ ਅੰਦਰ ਲੈ ਜਾਵਾਂਗਾ ਤਾਂ ਮਨੁੱਖ ਦਾ ਜੋ ਮਨ ਹੈ ਉਹ ਅਕਾਲ ਚ ਆ ਜਾਏਗਾ। ਧਿਆਨ ਨੂੰ ਅਕਾਲ ਦੇ ਵਿੱਚ ਲਿਆਉਣ ਦੀ ਵਿਧੀ ਜਗਤ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ। ਧਿਆਨ ਕਿੱਥੇ ਲਾਉਣਾ ਹੈ? ਜੇ ਕਿਸੇ ਨੂੰ ਪੁੱਛੋ ਧਿਆਨ ਕਿੱਥੇ ਲਾਉਣਾ, ਕੋਈ ਕਹਿੰਦਾ ਦੀਵੇ ਚ ਲਾਓ, ਕੋਈ ਕਹਿੰਦਾ ਫੋਟੋ ਖਰੀਦ ਲਓ ਚ ਲਾਓ, ਕੋਈ ਕਹਿੰਦਾ ਮਾਲਾ ਚ ਲਾਓ, ਕੋਈ ਕਹਿੰਦਾ ਪਾਣੀ ਚ ਲਾਓ। ਸਾਰੇ ਆਪਣਾ ਆਪਣਾ ਬਿਜ਼ਨਸ ਕਰਨ ਲੱਗ ਜਾਂਦੇ ਨੇ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਐਸੀ ਕਹਾਣੀ ਜੋ ਕਹੀ ਨਹੀਂ ਜਾ ਸਕਦੀ। ਧੁੰਨੀ ਵਿੱਚ ਧਿਆਨ ਲਾਉਣਾ ਹੈ। ਧੁੰਨੀ ਕਿੱਥੇ ਹੈ? ਧੁੰਨੀ, ਨੇਵਲ, ਨਾਭੀ, ਵੈਲੀ ਬਟਨ, ਇਹਨੂੰ ਧੁੰਨੀ ਕਹਿੰਦੇ ਨੇ। ਇੱਥੇ ਕਿਉਂ ਲਾਉਣਾ ਹੈ? ਆਮ ਪਿੰਡਾਂ ਦੇ ਵਿੱਚ ਜਦੋਂ ਕੋਈ ਵਿਅਕਤੀ ਮਨੁੱਖ ਅਕਾਲ ਚਲਾਣਾ ਕਰ ਜਾਂਦਾ ਹੈ ਤਾਂ ਆਮ ਕਿਹਾ ਜਾਂਦਾ ਹੈ ਕਿ ਇਸ ਦੀ ਆਖਰੀ ਗੰਢ ਖੁੱਲ੍ਹ ਗਈ, ਭਾਵ ਇਸ ਦਾ ਆਖਰੀ ਸਵਾਸ ਇਸ ਦੀ ਧੁੰਨੀ ਵਿੱਚੋਂ ਨਿਕਲ ਗਿਆ। ਇੱਥੇ ਆਤਮਾ ਦਾ ਵਾਸ ਹੈ। ਜਦੋਂ ਮਨੁੱਖ ਨੂੰ ਬੋਲਣ ਦੀ ਫੀਲਿੰਗ ਉੱਠਦੀ ਹੈ ਤਾਂ ਇਸ ਧੁੰਨੀ ਤੇ ਚੋਟ ਪਹੁੰਚਦੀ ਹੈ ਤੇ ਸ਼ਬਦਾਂ ਐਨਰਜੀ ਉੱਪਰ ਜਾਂਦੀ ਹੈ ਹਿਰਦੇ ਤੱਕ। ਇੱਥੇ ਸ਼ਬਦਾਂ ਦੀ ਬਣਤਰ ਬਣਨੀ ਸ਼ੁਰੂ ਹੋ ਜਾਂਦੀ ਹੈ। ਜਦ ਤਾਈਂ ਐਨਰਜੀ ਗਲ 'ਚ ਆਉਂਦੀ ਹੈ, ਕੰਠ ਵਿੱਚ ਆਉਂਦੀ ਹੈ, ਸ਼ਬਦਾਂ ਦੀ ਪੂਰਨ ਤੌਰ ਤੇ ਬਣਤਰ ਬਣ ਜਾਂਦੀ ਹੈ ਤੇ ਜ਼ੁਬਾਨ ਰਸਨਾ ਇਸ ਨੂੰ ਉਚਾਰਨ ਕਰ ਦਿੰਦੀ ਹੈ। ਇਹ ਬੋਲਣ ਦੀ ਪ੍ਰਕਿਰਿਆ ਬੜੀ ਤੇਜ਼ੀ ਨਾਲ ਹੁੰਦੀ ਹੈ। ਹੁਣ ਜਿੱਥੋਂ ਇਹ ਐਨਰਜੀ ਉੱਠੀ ਸੀ ਸਵਾਸਾਂ ਦੀ, ਜਦੋਂ ਮੈਂ ਸਵਾਸ ਅੰਦਰ ਲਿਆ ਤਾਂ ਸਵਾਸ ਇਸ ਧੁੰਨੀ ਤੇ ਹੀ ਜਾਂਦਾ ਹੈ।
ਇਸ ਤੇ ਫੋਕਸ ਕਰਨਾ ਹੈ। ਜਿਹੜੀ ਧੁਨ ਉੱਠ ਰਹੀ ਹੈ ਉਸ ਨੂੰ ਕੰਨਾਂ ਨਾਲ ਨਹੀਂ, ਧਿਆਨ ਦੀ ਇਕਾਗਰਤਾ ਨਾਲ ਵਾਪਸ ਧੁਨੀ ਤੇ ਲੈ ਕੇ ਜਾਣਾ ਹੈ। ਜਿਹੜੀ waheguru ਦੀ ਧੁਨ ਮੁਖ ਚੋਂ ਨਿਕਲ ਰਹੀ ਹੈ, ਜਾਂ ਗੁਰਦੁਆਰੇ ਗਿਆ, gurbani ਕੋਈ ਪੜ੍ਹ ਰਿਹਾ, ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ, ਉਸ ਨੂੰ ਧਿਆਨ ਨਾਲ ਸੁਣਨਾ ਹੈ। ਹੁਣ ਧਿਆਨ ਜਾਂ ਤਾਂ ਅੱਖਾਂ ਨਾਲ ਜਾਂਦਾ, ਜਾਂ ਮੂੰਹ ਨਾਲ ਜਾਂਦਾ, ਜਾਂ ਕੰਨਾਂ ਨਾਲ ਜਾਂਦਾ ਹੈ। ਜੇ ਮਨੁੱਖ ਅੱਖਾਂ ਦੇਖਦੀਆਂ ਹੀ ਨਹੀਂ, ਜ਼ੁਬਾਨ ਬੋਲਦੀ ਨਹੀਂ, ਕੰਨ ਸੁਣਦੇ ਨਹੀਂ, ਜੇ ਧਿਆਨ ਨਾ ਹੋਵੇ। ਜੇ ਮੇਰੀਆਂ ਅੱਖਾਂ ਖੁੱਲੀਆਂ, ਮੇਰਾ ਅੱਧਾ ਧਿਆਨ ਤੇ ਮੇਰਾ ਅੱਖਾਂ ਦੇ ਨਾਲ ਜਾਵੇਗਾ ਬਾਹਰ, ਅੱਖਾਂ ਦੇ ਨਾਲ ਧਿਆਨ ਬਾਹਰ ਜਾਵੇਗਾ, ਜ਼ੁਬਾਨ ਦੇ ਨਾਲ ਵੀ ਧਿਆਨ ਬਾਹਰ ਜਾਵੇਗਾ। ਕੰਨਾਂ ਨਾਲ ਧਿਆਨ ਨੂੰ ਅੰਦਰ ਲੈ ਕੇ ਜਾਣਾ ਪਵੇਗਾ, ਅੰਦਰ ਲੈ ਕੇ ਜਾਣਾ ਪਵੇਗਾ ਕਿ ਸਵਾਸ ਕਿੱਥੋਂ, ਜਦੋਂ ਮੈਂ ਜਿਹੜਾ ਮੈਂ ਲਿਆ ਕਿੱਥੇ ਜਾ ਰਿਹਾ ਤੇ ਕਿੱਥੋਂ ਉੱਠ ਰਿਹਾ। ਤੇ ਮੈਂ ਇਸ ਧਿਆਨ ਦੀ ਇਕਾਗਰਤਾ ਦੇ ਨਾਲ ਅਗਰ ਮੈਂ ਸੁਣਾਂਗਾ, ਜਿਸ ਇਕਾਗਰਤਾ ਦੇ ਨਾਲ ਮੈਂ ਬੋਲਦਾ ਹਾਂ, ਤਾਂ ਇਹ ਸੁਣਿਆ ਹੋਇਆ ਬਹੁਤ ਗਹਿਰਾ ਚਲਾ ਜਾਏਗਾ। ਜਿਤਨਾ ਇਹ ਗਹਿਰਾ ਚਲਾ ਜਾਏਗਾ, ਮਨੁੱਖ ਦਾ ਨਿਰਮਾਣ, ਮਨੁੱਖ ਦਾ ਮਹਾਨ ਕਿਰਦਾਰ ਉਤਨਾ ਹੀ ਹੋ ਜਾਏਗਾ। ਮਨੁੱਖ ਭਗਤ ਹੋ ਜਾਏਗਾ, ਮਨੁੱਖ ਨੂੰ ਕੋਈ ਵੀ ਠੱਗ ਨਹੀਂ ਸਕੇਗਾ। ਇਹ ਸੁਣਨ ਦੇ ਧਿਆਨ ਦੀ ਮਹਿਮਾ ਹੈ, ਧਿਆਨ ਦੀ ਹੀ ਮਹਿਮਾ ਹੈ। ਜੇ ਮਨੁੱਖ ਦਾ ਧਿਆਨ ਹੀ ਨਹੀਂ ਹੈ ਗੁਰਦੁਆਰੇ ਜਾ ਕੇ gurbani ਦੇ ਵਿੱਚ, ਤਾਂ ਧਿਆਨ ਸੁਣਿਆ ਹੋਇਆ ਜਾਂ ਜਪ ਕਰਦਾ ਮਨੁੱਖ ਜੇ ਇਸ ਧਿਆਨ ਨਾਲ ਨਹੀਂ ਸੁਣਦਾ ਤਾਂ ਕੀਤਾ ਹੋਇਆ ਜਪ ਹਵਾ 'ਚ ਉੱਡ ਜਾਏਗਾ, ਇਸ ਦਾ ਕੋਈ ਲਾਭ ਨਹੀਂ ਹੋਵੇਗਾ। ਤੇ ਹੁਣ gurbani, ਸ਼ਬਦ ਤੇ ਜਪ ਦਾ ਡਿਸਿਪਲਿਨ, ਡਿਸਿਪਲਿਨ ਤੋਂ ਬਿਨਾਂ ਮਨੁੱਖ ਕਿਸੇ ਵੀ ਖੇਤਰ ਵਿੱਚ ਜਿੱਤ ਪ੍ਰਾਪਤ ਨਹੀਂ ਕਰ ਸਕਦਾ। ਹਰ ਖੇਤਰ ਦੇ ਵਿੱਚ ਡਿਸਿਪਲਿਨ ਬਹੁਤ ਜ਼ਰੂਰੀ ਹੈ। ਜੇ ਮਨੁੱਖ ਕਾਰ ਚਲਾਉਂਦਾ ਤਦ ਡਿਸਿਪਲਿਨ ਜ਼ਰੂਰੀ ਹੈ, ਕਾਰਾਂ ਵਾਸਤੇ ਅਲੱਗ ਡਿਸਿਪਲਿਨ ਹੈ, ਤੁਰਨ ਵਾਲਿਆਂ ਵਾਸਤੇ ਅਲੱਗ ਡਿਸਿਪਲਿਨ ਹੈ, ਤੇ ਮਨੁੱਖ ਸਪੋਰਟਸ ਜਿਹੜਾ ਖੇਡਦਾ ਹੈ, ਸਪੋਰਟਸ ਦਾ ਆਪਣਾ ਡਿਸਿਪਲਿਨ ਹੈ, ਸਕੂਲ ਦੇ ਵਿੱਚ ਆਪਣਾ ਡਿਸਿਪਲਿਨ ਹੈ, ਆਰਮੀ ਦਾ ਆਪਣਾ ਡਿਸਿਪਲਿਨ ਹੈ, ਹਰ ਖੇਤਰ ਦੇ ਵਿੱਚ ਡਿਸਿਪਲਿਨ ਹੈ, ਜਿਮ ਵਾਲਿਆਂ ਦਾ ਆਪਣਾ ਡਿਸਿਪਲਿਨ ਹੈ। ਇਸੇ ਤਰ੍ਹਾਂ gurbani ਦਾ, ਸ਼ਬਦ ਦਾ, ਜਪ ਦਾ ਵੀ ਡਿਸਿਪਲਿਨ ਹੈ। ਮਨੁੱਖ ਨੇ ਸਵੇਰ ਨੂੰ ਗੁਰਦੁਆਰੇ ਗਿਆ, ਕਥਾ ਸੁਣੀ ਜਾਂ ਜਪ ਕੀਤਾ, ਭਜਨ ਕੀਤਾ, ਹੁਣ ਮਨੁੱਖ ਨੇ ਸਾਰਾ ਦਿਨ ਆਪਣੇ ਇਸ ਮਨ ਨੂੰ ਇਸ ਡਿਸਿਪਲਿਨ ਦੇ ਵਿੱਚ ਘਾਲਣਾ ਹੈ। ਹਰ ਇੱਕ ਮਨੁੱਖ ਨੂੰ ਹਰ ਵੇਲੇ ਪਤਾ ਹੋਣਾ ਚਾਹੀਦਾ ਸ਼ਬਦ ਜਪ ਦਾ ਡਿਸਿਪਲਿਨ। ਕਿਉਂ? ਕਿਉਂਕਿ ਡਿਸਿਪਲਿਨ ਹਥਿਆਰ ਹੈ ਮਨ ਦੇ ਨਾਲ ਜੰਗ ਕਰਨ ਦੇ ਲਈ ਤੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰਨ ਦੇ ਲਈ। ਜਿਹੜਾ ਜਿੱਤ ਪ੍ਰਾਪਤ ਕਰੇਗਾ ਉਹੀ ਸਿੱਧ ਪੁਰਸ਼ ਹੈ, ਉਹ ਆਪਣੇ ਗਿਆਨ ਇੰਦਰੀਆਂ ਦਾ ਮਾਲਕ ਹੈ। ਸਾਹਿਬ ਕਹਿੰਦੇ ਨੇ, khalsa ਸੋ ਜੋ ਕਰੈ ਨਿਤ ਜੰਗ। khalsa ਉਹੀ ਹੈ ਜੋ ਨਿੱਤਾ ਪ੍ਰਤੀ ਹਰ ਰੋਜ਼ ਜੰਗ ਕਰੇ ਆਪਣੇ ਮਨ ਦੇ ਨਾਲ ਤੇ ਮਨ ਤੇ ਜਿੱਤ ਪ੍ਰਾਪਤ ਕਰੇ। ਕਿਉਂ? ਕਿਉਂਕਿ ਮਨ ਅੰਧਾ ਹੈ, ਮਨ ਦੀ ਮੂਰਖਤਾ ਨਹੀਂ ਜਾਂਦੀ ਤੇ ਮਨ ਚੁੱਪ ਨਹੀਂ ਕਰਦਾ। ਇਸ ਕਰਕੇ ਮਨ ਨਾਲ ਜੰਗ ਕਰਨ ਲਈ ਹੈ ਜਪ ਦਾ ਡਿਸਿਪਲਿਨ, gurbani ਦਾ ਡਿਸਿਪਲਿਨ। ਇਹ ਡਿਸਿਪਲਿਨ ਕੀ ਹੈ?
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਪਜੀ ਸਾਹਿਬ ਦੀ 38 ਪੌੜੀ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਜਤ ਪਹਾਰਾ ਧੀਰਜ ਸੁਣਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਕੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਇਹ ਸਪਸ਼ਟ ਕੀਤਾ ਕਿ ਸ਼ਬਦ ਦੀ ਸੱਚੀ ਟਕਸਾਲ ਵਿੱਚ ਮਨ ਨੂੰ ਕਿਸ ਤਰ੍ਹਾਂ ਘੜਨਾ ਹੈ, ਸਾਰਾ ਦਿਨ ਇਸ ਦੀ ਡਿਸਪਲਿਨ ਦੇ ਵਿੱਚ ਕਿਸ ਤਰ੍ਹਾਂ ਆਪਣੇ ਮਨ ਨੂੰ ਚਲਾਉਣਾ ਹੈ। ਹਰ ਇੱਕ ਕਥਾਵਾਚਕ ਨੂੰ ਬੇਨਤੀ ਹੈ ਅਖੀਰਲੇ 10 ਮਿੰਟ ਕਥਾ ਦੇ ਜਪ ਦਾ, ਸ਼ਬਦ ਦਾ ਡਿਸਪਲਿਨ ਜ਼ਰੂਰ ਸਾਂਝਾ ਕਰੋ। ਸੋ ਆਪਾਂ ਪਹਿਲਾ ਪਹਿਲੂ ਜਾਣਦੇ ਹਾਂ ਜੋ ਕਿ ਜਤ ਪਹਾਰਾ, ਜਤ ਨੂੰ ਆਪਦਾ ਭਾਂਡਾ ਬਣਾ ਲੈ, ਪਹਾਰਾ ਬਣਾ ਲੈ, ਇੰਦਰੀਆਂ ਨੂੰ ਬਸ ਵਿੱਚ ਰੱਖਣਾ, ਇਹ ਜਤ ਹੈ। ਸਭ ਤੋਂ ਪਹਿਲਾਂ ਆਚਰਣ ਪਵਿੱਤਰ ਹੋਵੇ, ਬੋਲਣ, ਉੱਠਣ, ਬੈਠਣ ਦੀ ਸੂਝ ਹੋਵੇ, ਭਾਵ ਆਪਣੇ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ, ਇਹ ਜਤ ਹੈ। ਜਤ ਮਨੁੱਖ ਨੂੰ ਉਸਦੇ ਗਿਆਨ ਇੰਦਰੀਆਂ ਦਾ ਮਾਲਕ ਬਣਾ ਦਿੰਦੀ ਹੈ। ਇਸ ਕਰਕੇ ਹਰ ਇੱਕ ਮਨੁੱਖ ਨੂੰ, ਹਰ ਪਰਿਵਾਰ ਦੇ ਜੀਅ ਨੂੰ ਪਤਾ ਹੋਣਾ ਚਾਹੀਦਾ ਜਤ ਦੀ ਜੁਗਤ ਬਾਰੇ। ਮਾਂ ਬਾਪ ਆਪਣੇ ਬੱਚਿਆਂ ਨੂੰ ਦੱਸਣ ਤੇ ਹਰ ਰੋਜ਼ ਉਹਨਾਂ ਕੋਲੋਂ ਪੁੱਛਣ ਕਿ ਜਤ ਕੀ ਹੈ। ਜਤ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ। ਸਤਿਗੁਰ ਕਹਿੰਦੇ ਨੇ, ਅੰਤਰ ਗੁਰੂ ਆਰਾਧਣਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਵੇਖਣਾ, ਸਰਵਣੀ ਸੁਣਨਾ ਗੁਰ ਰਾਉ। ਇਹ ਢੰਗ ਹੈ ਜਤ ਦਾ। ਜਤ ਜਨਮ ਦੇ ਦੇਵੇਗਾ ਧੀਰਜ ਨੂੰ। ਧੀਰਜ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ, ਭਾਵ ਠਹਿਰਾਵ, ਸ਼ਾਂਤੀ, ਦੂਰਦਰਸ਼ਤਾ ਨਾਲ ਸੋਚਣਾ। ਜਲਦਬਾਜ਼ੀ ਕਰਨਾ, ਕਾਹਲੀ ਕਰਨਾ ਤਾਂ ਸ਼ੈਤਾਨਾਂ ਦਾ ਕੰਮ ਹੈ, ਮੂਰਖਾਂ ਦਾ ਕੰਮ ਹੈ। ਖਿਮਾ ਦੇ ਦਾਨ ਦੀ ਜਾਚ ਹਰ ਮਨੁੱਖ ਦੇ ਕੋਲ ਹੋਵੇ। ਠਹਿਰਾਵ ਨਾਲ, ਹਰ ਗੱਲ ਨੂੰ ਠਹਿਰਾਵ ਨਾਲ, ਧਿਆਨ ਦੀ ਇਕਾਗਰਤਾ ਦੇ ਨਾਲ, ਗਹਿਰਾਈ ਨਾਲ, ਧੀਰਜ ਨਾਲ ਸੋਚਣਾ ਤੇ ਕਰਨਾ। ਸਤਿਗੁਰ ਕਹਿੰਦੇ ਨੇ, ਦੇ ਲੰਮੀ ਨਦਰ ਨਿਹਾਲੀਐ, ਐ ਬੰਦੇ, ਐ ਮਨੁੱਖ, ਤੂੰ ਚੱਲ ਇੱਕ ਕਦਮ ਤੇ ਸੋਚ 100 ਕਦਮ ਕਿ ਤੇਰੇ ਇੱਕ ਕਦਮ ਚੱਲੇ ਹੋਏ ਦਾ ਨਤੀਜਾ ਕੀ ਹੋਵੇਗਾ। ਖਿਮਾ ਦੇ ਦਾਨ ਦੀ ਜਾਚ ਹਰ ਮਨੁੱਖ ਦੇ ਕੋਲ ਹੋਵੇ। ਜੇ ਕੋਈ ਆਪਾਂ ਨੂੰ ਮੰਦਾ ਬੋਲਿਆ, ਗੁੱਸੇ ਦੇ ਨਾਲ ਬੋਲਿਆ, ਗਾਲਾਂ ਕੱਢ ਰਿਹਾ, ਧੱਕੇ ਮਾਰ ਰਿਹਾ, ਤਾਂ ਉਸ ਨੂੰ ਪਲਟ ਕੇ ਜਵਾਬ ਨਾ ਦਿਓ। ਕਿਉਂ? ਕਿਉਂਕਿ ਸਾਹਮਣੇ ਵਾਲਾ ਮਨੁੱਖ ਉਹੀ ਦੇ ਸਕਦਾ ਜੋ ਉਸ ਦੇ ਕੋਲ ਹੈ। ਐਕਸੈਪਟ ਕਰਨਾ, ਲੈ ਲੈਣਾ ਤਾਂ ਆਪਣੇ ਹੱਥ ਵਿੱਚ ਹੈ। ਸ਼ਬਦ ਨਾਲ ਜੁੜ ਕੇ ਹੀ ਸਮਝ ਪੈਂਦੀ ਹੈ ਕਿ ਮੂਰਖ ਹੈ ਨਾਲ ਨਾ ਉਜੀਐ, ਪਰ ਅੱਖਰ ਇਹੋ ਬੂਝੀਐ, ਮੂਰਖ ਹੈ ਨਾਲ ਨਾ ਲੁਝੀਐ। ਸਗੋਂ ਮੂਰਖ ਤੋਂ, ਉਸ ਤੋਂ ਮਾਫੀ ਮੰਗ ਲਵੋ, ਗਲਤੀ ਚਾਹੇ ਉਸ ਦੀ ਹੋਵੇ ਚਾਹੇ ਆਪਣੀ, ਭਾਵ ਉਸ ਨੂੰ ਮਾਫ ਕਰ ਦੇਣਾ। ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ। ਇਸ ਨੂੰ ਕਹਿੰਦੇ ਨੇ ਨਿਰਵੈਰ ਭਾਵ। ਜੋ ਮੇਰਾ ਦੁਸ਼ਮਣ ਹੈ, ਜੋ ਮੇਰਾ ਵੈਰੀ ਹੈ, ਉਹ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਸ ਦਾ ਵੈਰ ਵੀ ਆਪਣੇ ਹਿਰਦੇ ਵਿੱਚ ਨਹੀਂ ਰੱਖਣਾ। ਜਿਹੜਾ ਮਨੁੱਖ ਕਹਿੰਦਾ ਕਿ ਜੇ ਕੋਈ ਮੈਨੂੰ ਇੱਕ ਗਾਲ ਕੱਢੇ ਮੈਂ ਉਸ ਨੂੰ 10 ਕੱਢਾਂਗਾ, ਕੋਈ ਮੈਨੂੰ ਇੱਕ ਮਾਰੇ ਮੈਂ ਉਸ ਨੂੰ 10 ਮਾਰਾਂਗਾ, ਮੈਂ ਤੇ ਦੁੱਗਣਾ ਕਰਕੇ ਮੋੜਾਂਗਾ, ਐਸਾ ਮਨੁੱਖ ਤੇ ਹੰਕਾਰੀ ਹੈ, ਕ੍ਰੋਧੀ ਹੈ, ਦੁਰਾਚਾਰੀ ਹੈ, ਮਹਾਮੂਰਖ ਹੈ।
ਐਸੇ ਮਨੁੱਖ ਤੋਂ ਪਰਿਵਾਰ ਨੂੰ ਤੇ ਸੰਸਾਰ ਨੂੰ ਕੋਈ ਲਾਭ ਨਹੀਂ ਹੋ ਸਕਦਾ। ਇਹ ਤਾਂ ਦੁਖੀ ਹੈ ਤੇ ਦੁੱਖ ਹੀ ਵੰਡੇਗਾ। ਧੀਰਜਵਾਨ ਮਨੁੱਖ ਹੀ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੁੰਦਾ। ਧੀਰਜਵਾਨ ਮਨੁੱਖ ਦੇ ਕੋਲ ਹੀ ਖਿਮਾ ਦੇ ਦਾਨ ਦੀ ਜਾਚ ਹੁੰਦੀ ਹੈ। ਇਸ ਧੀਰਜ ਹੈ, ਧੀਰਜ ਜਨਮ ਦੇ ਦੇਵੇਗਾ ਮਤ ਅਤੇ ਗਿਆਨ ਨੂੰ। ਮਤ ਤੇ ਗਿਆਨ, ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ। ਗੁਰੂ ਨਾਨਕ ਦੇਵ ਜੀ ਦਾ ਫੈਸਲਾ ਕਹਿੰਦੇ ਨੇ, ਮਾਤਾ ਮਤ ਪਿਤਾ ਸੰਤੋਖ। ਮੇਰੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੱਤ ਹੈ, ਇਹ ਮੇਰੀ ਮਾਂ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ। ਕਿਹੜਾ ਗਿਆਨ? ਅਧਿਆਤਮਿਕ ਗਿਆਨ, ਧਾਰਮਿਕ ਗਿਆਨ, ਜਿਸ ਦੇ ਨਾਲ ਗੁਣ ਵਧਣ, ਮੱਤ ਉੱਚੀ ਹੋਵੇ। ਭੌਤਿਕ ਗਿਆਨ ਨਹੀਂ, ਸਰਟੀਫਿਕੇਟ ਵਾਲਾ ਗਿਆਨ ਨਹੀਂ। ਭੌਤਿਕ ਗਿਆਨ ਕੰਮ ਕਰਨ ਵਾਸਤੇ ਠੀਕ ਹੈ, ਹੰਕਾਰ ਵਧਾਵੇਗਾ, ਪਰ ਅਧਿਆਤਮਿਕ ਗਿਆਨ ਮਨੁੱਖ ਦੀ ਲੋੜ ਹੈ, ਮਨੁੱਖ ਦੀ ਮੱਤ ਨੂੰ ਉੱਚਾ ਰੱਖਦੀ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ। ਕਿਸੇ ਦੂਸਰੇ ਜਾਂ ਤੀਸਰੇ ਦੇ ਆਖੇ ਲੱਗ ਕੇ ਵਿਸ਼ਵਾਸ ਨਾ ਕਰੇ, ਆਪਣਾ ਅਨੁਭਵ ਖੁਦ ਕਰੇ। ਭੀੜ ਦਾ ਸੰਗ ਨਾ ਕਰੇ, ਦਿਸ਼ਾਹੀਨ ਭੀੜ ਦਾ ਸੰਗ ਨਾ ਕਰੇ, ਜਿੱਥੇ 4-5 ਮਨੁੱਖ ਖੜੇ ਨੇ ਬੇਵਜ੍ਹਾ, ਬਿਨਾਂ ਕਿਸੇ ਗੱਲ ਤੋਂ ਪਰਤ ਰਿਹਾ ਪਰਤਨ ਰੂਪ ਦੇਖਣ ਲਈ, ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ, ਨਿੰਦਿਆ ਕਰਨ ਦੇ ਲਈ, ਮਿੱਥਿਆ ਬੋਲਣ ਦੇ ਲਈ, ਨਸ਼ਾ ਕਰਨ ਦੇ ਲਈ, ਇਸ ਤਰ੍ਹਾਂ ਦੀ ਭੀੜ ਦਾ ਸੰਗ ਨਾ ਕਰੇ। ਮਤ ਅਤੇ ਗਿਆਨ ਜਨਮ ਦੇ ਦੇਵੇਗਾ ਨਿਰਮਲ ਭਉ ਨੂੰ। ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਨਿਰਮਲ ਭਉ ਦੀ ਪ੍ਰਾਪਤੀ ਹੋ ਗਈ। ਨਿਰਮਲ ਭਉ ਜਪੇ ਸਗਲ ਭਉ ਮਿਟੇ। ਨਿਰਮਲ ਭਉ ਪ੍ਰਾਪਤ ਹੋ ਗਿਆ, ਸਾਰੇ ਸੰਸਾਰ ਦੇ ਸਾਰੇ ਭਉ ਮਿਟ ਗਏ। ਰੱਬ ਦਾ ਡਰ ਮਨ ਨੂੰ ਸ਼ੁੱਧ ਤੇ ਨਿਰਮਲ ਰੱਖਦਾ, ਸੰਸਾਰ ਦਾ ਡਰ ਮਨ ਨੂੰ ਮੈਲਾ ਰੱਖਦਾ। ਸਗਲਿਆ ਭਉ ਲਿਖਿਆ ਸਿਰ ਲੇਖ, ਸਾਰੇ ਹੀ ਜੀਵਾਂ ਦੇ ਮੱਥੇ ਦੇ ਉੱਤੇ ਭਉ ਦਾ ਲੇਖ ਲਿਖਿਆ ਹੋਇਆ। ਸਭ ਦੇ ਅੰਦਰ ਵੱਖ-ਵੱਖ ਕੰਮ ਕਰ ਰਿਹਾ। ਕਿਤੇ ਮੌਤ ਦਾ ਭੈ, ਕਿਧਰੇ ਬਿਮਾਰ ਪੈ ਜਾਣ ਦਾ ਭੈ, ਕਿਧਰੇ ਐਸਾ ਭੈ ਕਿ ਮੇਰਾ ਕਮਾਇਆ ਹੋਇਆ ਧਨ ਨਾਸ਼ ਨਾ ਹੋ ਜਾਏ। ਭੈ ਪਰਮਾਤਮਾ ਦੀ ਸੁਰੱਖਿਆ ਹੈ, ਭੈ ਕੋਈ ਦੁੱਖ ਜਾਂ ਤਕਲੀਫ ਨਹੀਂ। ਜੇ ਬਿਮਾਰ ਪੈ ਜਾਣ ਦਾ ਭੈ ਨਾ ਹੋਵੇ ਤਾਂ ਮਨੁੱਖ ਇਤਨਾ ਖਾਵੇ, ਇਤਨਾ ਖਾਵੇ ਕਿ ਪਸ਼ੂਆਂ ਨੂੰ ਵੀ ਮਾਤ ਦੇ ਦੇਵੇ। ਅੱਜ ਅਜੋਕੇ ਸਮੇਂ ਦੇ ਵਿੱਚ ਮਨੁੱਖ ਨੂੰ ਖਾਣ ਦੀ ਨਹੀਂ, ਬਲਕਿ ਮਨੁੱਖ ਨੂੰ ਨਾ ਖਾਣ ਦੀ ਜ਼ਿਆਦਾ ਜ਼ਰੂਰਤ ਹੈ। ਮਨੁੱਖ ਜੇ ਹਿਸਾਬ ਨਾਲ ਖਾ ਰਿਹਾ, ਰਾਤ ਨੂੰ ਹਨੇਰਾ ਹੋਣ ਤੋਂ ਬਾਅਦ ਵੀ, ਕਦੀ ਮਨੁੱਖ ਨੇ ਜਾਨਵਰਾਂ ਨੂੰ ਜਾਂ ਪੰਛੀਆਂ ਨੂੰ ਹਨੇਰਾ ਹੋਣ ਤੋਂ ਬਾਅਦ ਚੁਗਦੇ ਜਾਂ ਖਾਂਦੇ ਵੇਖਿਆ ਨਹੀਂ, ਪਰ ਮਨੁੱਖ ਲੱਗਾ ਹੋਇਆ ਰਾਤ ਨੂੰ 10 ਵਜੇ ਵੀ, 11 ਵਜੇ ਵੀ, 12 ਵਜੇ ਵੀ ਮਨੁੱਖ ਖਾਈ ਜਾ ਰਿਹਾ, ਖਾਈ ਜਾ ਰਿਹਾ ਤੇ ਮੌਤ ਤੇ ਆਪ ਦੇ ਜੋ ਸਰੀਰ ਹੈ ਉਸ ਨੂੰ ਰੋਗੀ ਕਰੀ ਜਾ ਰਿਹਾ। ਸਰੀਰ ਨੂੰ ਰੋਗ ਲੱਗਣ ਦਾ ਮੇਨ ਕਾਰਨ ਹੈ ਜ਼ਿਆਦਾ ਖਾਣਾ। ਜ਼ਿਆਦਾ ਖਾਣਾ ਹੀ ਮਨੁੱਖ ਨੂੰ ਦੁਖੀ ਕਰਦਾ ਹੈ। ਘੱਟ ਖਾਣ ਨਾਲ ਅੱਜ ਤੱਕ ਕੋਈ ਨਹੀਂ ਮਰਿਆ, ਭੁੱਖਾ ਰਹਿਣ ਨਾਲ ਅੱਜ ਤੱਕ ਕੋਈ ਨਹੀਂ ਮਰਿਆ। ਜੇ ਵਿਕਾਰਾਂ ਦੇ ਵਿੱਚ ਮਲੀਨ ਹੋ ਜਾਣ ਦਾ ਭੈ ਨਾ ਹੋਵੇ, ਮਾਨਸਿਕ ਰੋਗੀ ਪੈ ਜਾਣ ਨਾ ਹੋਵੇ, ਤਾਂ ਇਸ ਜਗਤ ਦੇ ਵਿੱਚ ਕੋਈ ਵੀ ਸਦਾਚਾਰੀ ਨਹੀਂ ਰਹੇਗਾ, ਦੁਰਾਚਾਰੀ ਬਣ ਜਾਣਗੇ ਸਾਰੇ। ਭੈ ਕਰਕੇ ਹੀ ਕੋਈ ਸੰਜਮੀ ਹੈ, ਯੋਧਾ ਹੈ, ਸਿਆਣਾ ਹੈ, ਸੂਰਮਾ ਹੈ, ਦੇਵਤਾ ਹੈ। ਭੈ ਮਨੁੱਖ ਦੀ ਸੁਰੱਖਿਆ ਹੈ। ਨਿਰਮਲ ਭਉ ਜਨਮ ਦੇ ਦੇਵੇਗਾ ਘਾਲ ਨੂੰ। ਘਾਲ, ਕਮਾਈ, ਸੇਵਾ, ਸੇਵਾ ਪਰਮਾਤਮਾ ਦੀ ਤੇ ਸੇਵਾ ਸੰਸਾਰ ਦੀ। ਮਨੁੱਖ ਪਹਿਲਾਂ ਆਪ ਕਮਾਈ ਕਰੇ ਆਪਣੇ ਹੱਥਾਂ ਦੇ ਨਾਲ, ਫੇਰ ਸੇਵਾ ਕਰੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਕਮਾਈ ਕਰੇਗਾ ਆਪਣੇ ਹੱਥਾਂ ਦੇ ਨਾਲ ਤਾਂ ਹੀ ਤੇ ਸੰਸਾਰ ਦੀ ਸੇਵਾ ਕਰ ਪਾਏਗਾ। ਫੇਰ ਸੇਵਾ ਕਰੇ ਪਰਮਾਤਮਾ ਦੀ। ਕੀ ਪਰਮਾਤਮਾ ਨੂੰ ਵੀ ਸਾਡੀ ਸੇਵਾ ਦੀ ਲੋੜ ਹੈ? ਸਤਿਗੁਰ ਕਹਿੰਦੇ ਨੇ, ਜਿਨ ਸੇਵਿਆ ਤਿਨ ਪਾਇਆ ਮਾਣ। ਜਿਨ੍ਹਾਂ ਨੇ ਪਰਮਾਤਮਾ ਦੀ ਸੇਵਾ ਕਰ ਲਈ, ਉਹਨਾਂ ਨੇ ਮਾਣ ਪ੍ਰਾਪਤ ਕਰ ਲਿਆ। ਜਪ ਕਰਨਾ, ਪਾਠ ਕਰਨਾ, ਗੁਰਬਾਣੀ ਕੀਰਤਨ ਸੁਣਨਾ, ਇਹ ਹੈ ਪਰਮਾਤਮਾ ਦੀ ਸੇਵਾ। ਫਿਰ ਸੇਵਾ ਕਰੇ ਸੰਸਾਰ ਦੀ, ਸੇਵਾ ਕਰੇ ਜੋ ਆਪ ਤੋਂ ਪਿੱਛੇ ਰਹਿ ਗਿਆ, ਕਲਾ 'ਚ, ਗਿਆਨ 'ਚ, ਵਿਗਿਆਨ 'ਚ, ਆਰਥਿਕ ਤੌਰ ਤੇ ਸਹਾਇਤਾ ਕਰੇ, ਲੰਗਰ ਲਾਉਣੇ, ਗੁਰਦੁਆਰਿਆਂ ਦੀ ਸੇਵਾ ਕਰੇ, ਇਹ ਸੰਸਾਰ ਦੀ ਸੇਵਾ ਹੈ। ਕਮਾਈ ਕਰੇ ਤੇ ਸੇਵਾ ਕਰੇ। ਸੇਵਾ ਕਰਕੇ ਸੇਵਾ ਕਰਨਾ ਇੱਕ ਬਹੁਤ ਬੜਾ ਪੁੰਨ ਹੈ, ਬਹੁਤ ਬੜਾ ਪੁੰਨ ਹੈ। ਪੁੰਨ ਕਰਕੇ ਮਨੁੱਖ ਨੇ ਆਪਣੇ ਆਪ ਨੂੰ ਨੀਵਾਂ ਤੇ ਨੀਚ ਸਦਵਾਉਣਾ ਹੈ। ਜੇ ਲੋੜੈ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਪੁੰਨ ਕਰ ਤੇ ਸਦਵਾ ਨੀਵਾਂ, ਪੁਨੀਤ ਹੋਣ ਦਾ ਪ੍ਰਗਟਾਵਾ ਨਾ ਕਰੀਂ। ਇਸ ਤਰ੍ਹਾਂ ਤੇਰੇ ਕੀਤੇ ਹੋਏ ਪੁੰਨਾਂ ਦਾ ਲਾਭ ਤੈਨੂੰ ਮਿਲੇਗਾ। ਜੇ ਪ੍ਰਗਟਾਵਾ ਕਰੇਗਾ ਤੇ ਕੋਸੇ ਪੁੰਨ ਦਾ ਲਾਭ ਨਹੀਂ ਮਿਲੇਗਾ, ਹੰਕਾਰ ਵੱਧ ਜਾਏਗਾ। ਘਾਲ ਜਨਮ ਦੇ ਦੇਵੇਗਾ ਭਾਉ ਨੂੰ। ਭਾਉ ਉੱਚੀ ਆਤਮਕ ਅਵਸਥਾ, ਅਮਰ ਅਵਸਥਾ, ਨਿਰਭਉ ਦੀ ਅਵਸਥਾ। ਭਾਉ ਗੁਣ ਨਹੀਂ ਹੈ, ਇਹ ਇੱਕ ਅਵਸਥਾ ਹੈ। ਪਿਆਰ ਮਨੁੱਖ ਦੀ ਲੋੜ ਹੈ। ਮਨ ਰੇ ਕਿਉ ਛੂਟੈ ਬਿਨ ਪਿਆਰ। ਐ ਮਨੁੱਖ, ਤੂੰ ਬਿਨਾਂ ਪਿਆਰ ਤੋਂ ਹੰਕਾਰ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨਾਂ ਤੋਂ ਕਿਵੇਂ ਛੁੱਟੇਗਾ? ਭਾਉ ਤੱਕ ਪਹੁੰਚਿਆ ਹੋਇਆ ਮਨੁੱਖ ਹੀ ਪਰਮਾਤਮਾ ਤੱਕ ਪਹੁੰਚਦਾ। ਹੋ ਸਕਦਾ ਨਿਰਮਲ ਭੈ ਤੱਕ ਪਹੁੰਚਿਆ ਹੋਇਆ, ਮਤ ਤੱਕ ਪਹੁੰਚਿਆ ਹੋਇਆ, ਧੀਰਜ ਤੱਕ ਪਹੁੰਚਿਆ ਹੋਇਆ, ਜਤ ਤੱਕ ਪਹੁੰਚਿਆ ਹੋਇਆ ਪਰਮਾਤਮਾ ਤੱਕ ਨਾ ਪਹੁੰਚ ਸਕੇ, ਪਰ ਭਉ ਤੱਕ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ, ਪਰਮਾਤਮਾ ਦਾ ਰੂਪ ਹੋ ਜਾਂਦਾ। ਭਾਉ ਤਾਂ ਪੈਦਾ ਹੋਏਗਾ ਜੇ ਭੈ ਹੈ, ਭੈ ਤਾਂ ਪੈਦਾ ਹੋਏਗਾ ਜੇ ਮਤ ਅਤੇ ਗਿਆਨ ਹੈ, ਮਤ ਅਤੇ ਗਿਆਨ ਤਾਂ ਪੈਦਾ ਹੋਏਗਾ ਜੇ ਧੀਰਜ ਹੈ, ਧੀਰਜ ਤਾਂ ਪੈਦਾ ਹੋਏਗਾ ਜੇ ਜਤ ਹੋਵੇ। ਇਹ ਸਪਸ਼ਟ ਹੈ, ਜਿੱਥੇ ਪ੍ਰੇਮ ਹੈ ਉੱਥੇ ਭੈ ਹੈ ਰੱਬ ਦਾ, ਜਿੱਥੇ ਭੈ ਹੈ ਉੱਥੇ ਧੀਰਜ ਹੈ, ਜਿੱਥੇ ਧੀਰਜ ਹੈ ਉੱਥੇ ਜਤ ਹੈ। ਜਤ ਤੋਂ ਧੀਰਜ ਦਾ ਜਨਮ ਹੋ ਗਿਆ, ਧੀਰਜ ਤੋਂ ਮਤ ਅਤੇ ਗਿਆਨ ਦਾ ਜਨਮ ਹੋ ਗਿਆ, ਮਤ ਤੇ ਗਿਆਨ ਤੋਂ ਭੈ ਦਾ ਜਨਮ ਹੋ ਗਿਆ। ਭੈ ਨੇ ਭਾਉ ਨੂੰ ਜਨਮ ਦੇ ਦਿੱਤਾ ਤੇ ਭਾਉ ਨੇ ਮਨੁੱਖ ਦੀ ਸੁਰਤ ਨੂੰ ਉੱਚਾ ਚੁੱਕ ਕੇ ਪਰਮਾਤਮਾ ਦੇ ਦਰਵਾਜ਼ੇ ਤੇ ਪਹੁੰਚਾ ਦਿੱਤਾ ਤੇ ਮਨੁੱਖ ਪਰਮਾਤਮਾ ਦਾ ਰੂਪ ਹੋ ਗਿਆ, ਮਨੁੱਖ ਨਿਰਭਉ ਹੋ ਗਿਆ। ਮਨੁੱਖ ਭਗਤ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਫੈਸਲਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਉਹਨਾਂ ਨੂੰ ਹੀ ਮਿਲਦਾ ਜਿਨ੍ਹਾਂ ਦੇ ਮਨ ਵਿੱਚ ਭਾਵ ਹੈ, ਪ੍ਰੇਮ ਹੈ। ਭਾਵ ਤੱਕ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ, ਨਿਰਭਉ ਹੋ ਜਾਂਦਾ, ਰੱਬ ਦਾ ਰੂਪ ਹੋ ਜਾਂਦਾ, ਸਾਹਿਬ ਹੋ ਜਾਂਦਾ, ਭਗਤ ਹੋ ਜਾਂਦਾ, ਪਾਤਸ਼ਾਹ ਹੋ ਜਾਂਦਾ, ਮਨ ਤੋਂ ਰੱਜ ਜਾਂਦਾ, ਰਾਜਾ ਹੋ ਜਾਂਦਾ, khalsa ਹੋ ਜਾਂਦਾ, ਭਗਤ ਹੋ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਜਿਹੜਾ ਭਗਤ ਹੋ ਜਾਂਦਾ ਉਹ ਸਦਾ ਹੀ ਖੇੜੇ ਵਿੱਚ, ਖੁਸ਼ੀ ਵਿੱਚ ਜੀਂਦੇ ਨੇ ਤੇ khalsa ਹੋ ਜਾਂਦਾ। Raj Karega Khalsa, ਜੋ khalsa ਹੈ ਉਹ ਰਾਜ ਕਰਦਾ ਹੈ। ਜਿਸ ਨੇ ਮਨ ਨੂੰ ਜਿੱਤ ਲਿਆ ਉਹੀ khalsa ਹੈ। khalsa ਸੋ ਜੋ ਕਰੈ ਨਿਤ ਜੰਗ, ਆਪਣੇ ਮਨ ਦੇ ਨਾਲ ਜੰਗ ਕਰੇ, shabad ਦੇ ਡਿਸਪਲਿਨ ਦੇ ਨਾਲ, ਤੇ ਮਨ ਉੱਤੇ ਹਰ ਰੋਜ਼ ਜਿੱਤ ਪ੍ਰਾਪਤ ਕਰੇ, ਉਹੀ khalsa ਹੈ। ਫੇਰ ਮਨ ਜੀਤੈ ਜਗ ਜੀਤ, ਜਿਸ ਨੇ ਮਨ ਨੂੰ ਜਿੱਤ ਲਿਆ ਉਸਨੇ ਜਗਤ ਨੂੰ ਜਿੱਤ ਲਿਆ, ਸੰਸਾਰ ਨੂੰ ਜਿੱਤ ਲਿਆ। ਮਨ ਨਾਲ ਜੰਗ ਕਰਨ ਦਾ, ਮਨ ਤੇ ਜਿੱਤ ਪ੍ਰਾਪਤ ਕਰਨ ਦਾ ਹਥਿਆਰ ਹੈ ਡਿਸਪਲਿਨ, shabad ਦੀ ਸੱਚੀ ਟਕਸਾਲ, ਜਪ ਦਾ ਡਿਸਪਲਿਨ। ਬੇਨਤੀ ਹੈ ਜੀ, ਸਾਰਾ ਪਰਿਵਾਰ ਹਰ ਰੋਜ਼ ਮਿਲ ਕੇ ਡਿਸਪਲਿਨ ਨੂੰ ਸੁਣੋ ਤੇ ਯਾਦ ਕਰੋ। ਹਰ ਇੱਕ ਪਰਿਵਾਰ ਵਿੱਚ ਇਸ ਦੀ vichaar ਹੋਣੀ ਚਾਹੀਦੀ ਹੈ ਹਰ ਰੋਜ਼। ਕਿਸ ਦੀ? ਮੈਡੀਟੇਸ਼ਨ ਕਰਨਾ, ਧਿਆਨ ਲਾਉਣਾ, ਜਪ ਤੇ ਧਿਆਨ ਲਾਉਣਾ। ਇਸ ਦੀ ਵਿਧੀ ਨੂੰ ਸਿੱਖੋ ਤੇ ਜਪ ਦਾ ਤੇ shabad ਦਾ ਡਿਸਪਲਿਨ ਹਰ ਇੱਕ ਮਨੁੱਖ ਨੂੰ ਯਾਦ ਹੋਵੇ। simran ਤੇ ਧਿਆਨ ਸੁਰਤ ਨੂੰ ਉੱਚਾ ਚੁੱਕ ਦੇਵੇਗਾ ਤੇ ਮਹਾਨ ਕਿਰਦਾਰ ਬਣ ਜਾਵੇਗਾ। ਮਨੁੱਖ ਰਾਜ ਕਰੇਗਾ ਹਰ ਖੇਤਰ ਦੇ ਵਿੱਚ ਜਿੱਥੇ ਵੀ ਹੈ। ਇਤਨੀ vichaar ਕਬੂਲ ਕਰਨਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਜੇ ਕੋਈ ਗੁਸਤਾਖੀ ਹੋ ਗਈ ਹੋਵੇ ਪਰਮਾਤਮਾ ਦਾ ਕੂਕਰ ਜਾਣ ਕੇ, ਆਪ ਦੇ ਚਰਨ ਕਮਲਾਂ ਦੀ ਧੂੜ ਜਾਣ ਕੇ ਗੁਸਤਾਖੀ ਮਾਫ ਕਰਨਾ ਜੀ। ਰੱਬ ਅੱਗੇ ਅਰਦਾਸ ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਦਾ ਬਲ ਬਖਸ਼ਣਾ। ਪਰਮਾਤਮਾ ਬਖਸ਼ਣ ਯੋਗ ਨੇ, ਆਪੇ ਬਖਸ਼ ਲੈਣਗੇ। ਦਾਸ ਦੀ ਆਪਦੀ ਚਰਨ, ਦਾਸ ਦੀ ਇਸ ਕੂਕਰ ਦੀ ਫਤਿਹ ਕਬੂਲ ਕਰਨੀ ਜੀ। waheguru ਜੀ ਕਾ khalsa, ਸ੍ਰੀ waheguru ਜੀ ਕੀ ਫਤਿਹ।